ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਉਸ ਪਰਮਾਤਮਾ ਦੀ ਮਰਜ਼ੀ ਹੈ, ਇਹ ਉਹਦੇ ਹੁਕਮ ਨੇ, ਕਿਉਂਕਿ ਸਾਨੂੰ ਤੇ ਇਹ ਅੰਦਾਜ਼ਾ ਨਹੀਂ ਸੀ ਕਿ ਹਦੀਆਬਾਦ ਦੇ ਇਸ ਸ਼ਮਸ਼ਾਨ ਘਾਟ ਤੇ, ਕ੍ਰੀਮੇਸ਼ਨ ਗਰਾਊਂਡ ਦੇ ਉੱਤੇ ਇੰਨੀ ਛੇਤੀ ਵਿਕਰਮ ਗਰੋਵਰ ਨੂੰ ਅਗਨੀ ਭੇਟ ਕਰ ਦਿੱਤਾ ਜਾਏਗਾ। ਬੜਾ ਛੋਟਾ ਸੀ। He was under fifty and he had such a vast experience of theatre, films. ਬਹੁਤ ਮਿਹਨਤੀ ਸੀ, ਕ੍ਰੀਏਟਿਵ ਸੀ। ਜਿੱਥੋਂ ਵੀ ਕੋਈ ਖਾਸ ਚੀਜ਼, ਚਾਹੇ ਥੀਏਟਰ ਕਰਦੇ ਹੋਇਆਂ ਮੰਚ ਦੇ ਉੱਤੇ, ਰੰਗ ਮੰਚ ਦੇ ਉੱਤੇ ਕਰਵਾਉਂਦਾ ਸੀ, university competitions, inter university, then national level ਤੇ ਵੀ ਬੜੀਆਂ ਵਿਨਸ ਇਹਨੇ ਹਾਸਲ ਕੀਤੀਆਂ ਔਰ ਅੰਮ੍ਰਿਤਸਰ ਵੀ ਇਸੇ ਤਰ੍ਹਾਂ, ਅਹ, ਜਲੰਧਰ, ਇੱਥੇ ਦੇ ਕਾਲਜਸ ਦੇ ਵਿੱਚ ਵੀ ਇਹਨੇ ਕਾਫੀ ਥੀਏਟਰ ਕਰਾਇਆ। ਇਹਦੇ ਪਾਪਾ, ਇਹਦੇ ਪਿਤਾ ਜੀ, ਇਹਦੇ ਫਾਦਰ ਅਮਰਜੀਤ ਗਰੋਵਰ ਸਾਹਿਬ, ਮੈਨੂੰ ਯਾਦ ਹੈ ਜਦੋਂ ਮੈਂ ਅਹ, ਦੂਰਦਰਸ਼ਨ ਤੇ ਕੈਜੂਅਲੀ ਆਂਦਾ ਹੁੰਦਾ ਸੀਗਾ, ਉਦੋਂ ਮੈਂ ਰੇਡੀਓ ਤੇ ਜੌਬ ਕਰਦਾ ਸੀ ਜਾਂ ਕਾਲਜ ਤੋਂ ਪੜ੍ਹ ਕੇ ਮੈਂ ਬਾਹਰ ਆਇਆ ਸਾਂ, ਤੇ ਜਿਹੜੇ ਅਹ, ਮੰਝੇ ਹੋਏ ਦੂਰਦਰਸ਼ਨ ਦੇ ਆਰਟਿਸਟ ਸੀ, ਲਗਾਤਾਰ ਅਹ, ਨਾਟਕ ਕਰਦੇ ਸੀ ਔਰ ਪੈਨਲ ਦੇ ਆਰਟਿਸਟ ਸੀਗੇ ਉੱਥੋਂ ਦੇ, ਉਹਨਾਂ 'ਚ ਇਹਦੇ ਅਹ, ਡੈਡੀ ਅਮਰਜੀਤ ਗਰੋਵਰ ਸਾਹਿਬ ਵੀ ਬਹੁਤ ਜ਼ਿਆਦਾ ਉਹਨਾਂ ਦੀ ਸ਼ਮੂਲੀਅਤ ਰਹਿੰਦੀ ਸੀ ਨਾਟਕਾਂ 'ਚ। ਸੋ ਇਹ ਪੀੜ੍ਹੀ ਅੱਗੇ ਵੀ ਵਧੀ ਔਰ ਇਹਦਾ ਛੋਟਾ ਵੀਰ ਜਿਹੜਾ ਹੈ ਵਾਸੂ ਹੈ, he is again a very good actor and director too. So Vikram ਦਾ ਜਾਣਾ ਇੱਕ ਘਾਟ ਹੈ ਫਿਲਮ ਇੰਡਸਟਰੀ ਲਈ, ਰੰਗ ਕਰਮੀਆਂ ਲਈ, ਰੰਗ ਮੰਚ ਲਈ। ਸੱਚੇ ਪਾਤਸ਼ਾਹ ਇਹਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਇਹੋ ਜਿਹੇ ਮੌਕੇ ਦੇ ਉੱਤੇ ਬੋਲਿਆ ਨਹੀਂ ਜਾਂਦਾ। ਸਾਡਾ ਬੜਾ ਹੀ ਪਿਆਰਾ ਮਿੱਤਰ ਵਿਕਰਮਜੀਤ ਗਰੋਵਰ, ਬੜੀਆਂ ਫਿਲਮਾਂ ਡਾਇਰੈਕਟ ਕੀਤੀਆਂ ਘੁੱਗੀ ਜੀ ਦੇ ਨਾਲ, ਕਪਿਲ ਜੀ ਦੇ ਨਾਲ। ਸਾਡੇ ਨਾਲ ਸ਼ੁਰੂਆਤ ਕੀਤੀ ਘੁੱਗੀ ਛੂਮੰਤਰ ਫਿਲਮ ਤੋਂ। ਦੋ ਹਜ਼ਾਰ ਪੰਜ ਤੋਂ ਆਪਾਂ ਇਹਨੂੰ ਜਾਣਦੇ ਸੀ। ਸਕੇ ਭਰਾਵਾਂ ਤੋਂ ਵੱਧ ਇਹਦੀ ਮਾਂ ਸਾਡੀ ਮਾਂ, ਮਤਲਬ ਇੰਨਾ ਕੁ ਜ਼ਿਆਦਾ ਪਿਆਰ, ਮਤਲਬ ਧੱਕਾ ਇੰਨਾ ਲੱਗਾ ਕਦੀ ਇੰਨਾ ਕ੍ਰੀਏਟਿਵ ਬੰਦਾ ਹਾਲੇ ਪੰਜਾਹ ਸਾਲ ਜੀਣਾ ਚਾਹੀਦਾ ਸੀ, ਪਰ ਬਹੁਤ ਜਲਦੀ ਚਲੇ ਗਏ। ਪਰਮਾਤਮਾ ਉਹਨੂੰ ਸਵਰਗਾਂ 'ਚ ਵਾਸਾ ਦੇਵੇ।
VIKRAM GROVER film industry ਦਾ ਤੇ ਇੱਕ ਬਹੁਤ ਸਥਾਪਿਤ ਨਾਂ ਸੀ, ਬਹੁਤ ਲੋਕ ਪਿਆਰ ਕਰਦੇ ਨੇ। ਮੈਨੂੰ ਲੱਗਦਾ ਕਿ ਵੀਹ ਐਸੇ ਰਾਈਟਰ, ਡਾਇਰੈਕਟਰ ਜਾਂ ਵੀਹ ਤੋਂ ਜ਼ਿਆਦਾ ਪੱਚੀ ਤੀਹ ਲੋਕ ਐਕਟਰ ਮਿਲਾ ਲਈਏ, ਐਸੇ ਤੀਹ ਚਾਲੀ ਲੋਕ ਹੋਣਗੇ ਜਿਹੜੇ ਅੱਜ ਵਿਕਰਮ ਕਰਕੇ ਐਸਟੈਬਲਿਸ਼ ਨੇ ਇਸ ਇੰਡਸਟਰੀ ਦੇ ਵਿੱਚ। ਉਹਦਾ ਹਰ ਬੰਦੇ ਦੀ ਜ਼ਿੰਦਗੀ 'ਚ ਯੋਗਦਾਨ, ਔਰ ਮੈਂ ਇਹ ਕਹਿ ਕੇ ਬਹੁਤ ਤਕਲੀਫ ਹੋ ਰਹੀ ਮੈਨੂੰ ਕਿ ਸਮਝੋ ਮੇਰੀ ਸੱਜੀ ਬਾਂਹ ਗਈ ਹੈ ਵਿਕਰਮ ਦੇ ਜਾਣ ਨਾਲ। ਉਹਦਾ ਮੇਰੀ ਜ਼ਿੰਦਗੀ 'ਚ ਵੀ ਬਹੁਤ ਕੰਟਰੀਬਿਊਸ਼ਨ, ਇੰਡਸਟਰੀ 'ਚ ਵੀ ਬਹੁਤ ਕੰਟਰੀਬਿਊਸ਼ਨ ਸੀ। ਔਰ ਇਹ ਬੜਾ ਅਕਹਿ ਤੇ ਅਸਹਿ ਸਦਮਾ ਜਿਹਨੂੰ ਕਹਿੰਦੇ ਉਹ ਇਹ ਹੁੰਦਾ ਵਿਕਰਮ ਦਾ ਸੇਵਾ ਬਲਦਾ ਵੇਖਣਾ, ਉਹਨੂੰ ਜਾਂਦੇ ਦੇਖਣਾ ਬਹੁਤ ਤਕਲੀਫ ਵਾਲੀ ਗੱਲ ਹੈ। ਪਰ ਇਸੇ ਆਸ ਨਾਲ ਕਿ ਵਿਕਰਮ ਦੁਬਾਰਾ ਕਦੇ ਜ਼ਿੰਦਗੀ 'ਚ ਪਤਾ ਨਹੀਂ ਕਿਹੜੇ ਰੂਪ 'ਚ ਕਦੋਂ ਕਿੱਥੇ ਮਿਲੇਗਾ, ਪਰ ਜਦ ਤੱਕ ਅਸੀਂ ਜਿਉਂਦੇ ਹਾਂ ਉਦੋਂ ਤੱਕ ਉਡੀਕ ਤਾਂ ਰਹੇਗੀ ਵਿਕਰਮ ਦੀ।
ਗਿਆਨੀ ਜਿਸੈ ਜਗਾਏ ਪਿਆਵੈ ਇਹੋ ਰਸ ਅਕਥ ਕਥਾ ਤੁਮ ਜਾਨੀ। ਜਾ ਕੋ ਆਏ ਸੋਈ ਬਿਹਾਜਿਓ ਹਰ ਗੁਰ ਤੇ ਮਨਿ ਬਸੇਰਾ। ਨਿਜ ਘਰ ਮਹਿਲ ਪਾਵਹੁ ਸੁਖ ਸਹਿਜੇ ਬਹੁਰ ਨਾ ਹੋਏ ਕੋ ਫੇਰਾ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ ਮੋ ਕੋ ਕਰ ਸੰਤਨ ਕੀ ਧੂਰੇ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ ਮੋ ਕੋ ਕਰ ਸੰਤਨ ਕੀ ਧੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੈਰ ਨਹੀਂ ਉਹ ਤੋੜ ਰਹੇ ਹੈਗੇ, ਕੀ ਆਫ ਕਰ ਰਹੇ ਲੋਕ ਉਹਦਾ ਦਿਖਾ।